ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਬਿੱਟੂ ਦੀ ਗੱਲ ਕਰ ਲਈਏ, ਕਾਂਗਰਸ ਚੋਂ ਹੁਣ ਬੀਜੇਪੀ 'ਚ ਸ਼ਾਮਲ ਹੋਏ ਹੈਗੇ ਤੇ ਇਹਨਾਂ ਵੱਲੋਂ ਵੀ ਪਿਛਲੇ ਦਿਨ ਇੱਕ ਬਿਆਨ ਦਿੱਤਾ ਗਿਆ ਕਿ ਕਿਸਾਨਾਂ ਦੀ ਜਿਹੜੀ ਜਾਇਦਾਦ ਬਣਾਈ ਗਈ ਹੈਗੀ ਮੋਰਚੇ ਤੋਂ ਬਾਅਦ, ਉਹਨਾਂ ਦੀ ਵੀ ਜਾਂਚ ਕਰਾਈ ਜਾਵੇ, ਕਿਉਂਕਿ ਕਹਿੰਦੇ ਇਹਨਾਂ ਨੇ ਕਿਸਾਨਾਂ ਨੇ ਬਹੁਤ ਜ਼ਿਆਦਾ ਜਾਇਦਾਦ ਬਣਾ ਲਈ ਹੈ ਲੀਡਰ।
ਦੇਖੋ, ਪਹਿਲਾਂ ਤਾਂ ਬਿੱਟੂ ਦੇ ਕਿਸੇ ਬਿਆਨ ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਸਟੈਂਡ ਕਰਦਾ। ਪਹਿਲਾਂ ਉਹਨੇ ਕਿਹਾ ਸੀਗਾ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਲੁਧਿਆਣੇ ਦੇ ਵਿੱਚ, ਇਹਨਾਂ ਨੂੰ ਕਹਿੰਦਾ ਜੀ ਭਾਲੇ ਨਹੀਂ ਥਿਆਉਣੇ। ਹੁਣ ਮੰਤਰੀ ਹੈ, ਕਿਸਾਨ ਤਾਂ ਇੱਥੇ ਹੀ ਨੇ, ਭਾਰਤ 'ਚ ਹੀ ਬੈਠੇ ਆ, ਪੰਜਾਬ 'ਚ ਹੀ ਬੈਠੇ ਵੀ ਕਰਕੇ ਦੇਖ ਲਾ। ਹੁਣ ਫੇਰ ਉਹੋ ਜਿਹੀ ਇੱਕ ਧਮਕੀ ਮਾਰੀ ਹੈ ਗਿੱਦੜਬਾਹੇ ਦੇ ਵਿੱਚ ਆ ਕੇ ਕਿ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਹੈ ਉਹਨਾਂ ਦੀ ਜਾਂਚ ਕਰਵਾਵਾਂਗੇ। ਕਿਹੜਾ ਕਿਸਾਨ ਭੱਜਿਆ? ਭਾਈ ਤੁਸੀਂ ਇਹ ਤੁਹਾਡੀਆਂ ਜਾਂਚਾਂ ਪੁੱਛਣ ਵਾਲੇ ਲੋਕ ਹੈ ਨਾ, ਜਦੋਂ ਤੁਹਾਡੇ ਕੋਲੇ ਸਵਾਲ ਕਰਦੇ ਨੇ ਸੋਥੋਂ ਝੱਲਿਆ ਨਹੀਂ ਜਾਂਦਾ। ਤੁਸੀਂ ਜਿਹੜੀਆਂ ਜਦੋਂ ਦੇ ਤੁਸੀਂ ਐਮਐਲਏ ਬਣੇ, ਜਦੋਂ ਤੇਰਾ ਦਾਦਾ ਮੁੱਖ ਮੰਤਰੀ ਬਣਿਆ, ਤੂੰ ਕਈ ਵਾਰੀ ਐਮਪੀ ਬਣਿਆ, ਤੇਰਾ ਵੀ ਹਿਸਾਬ ਪੁੱਛਣਗੇ ਨਾ ਲੋਕ, ਤੂੰ ਕਿੰਨਾ ਕਮਾਇਆ। ਅਸੀਂ ਇਹ ਨਹੀਂ ਡਰਦੇ ਕਿ ਕਿਸਾਨਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ। 84 ਤੋਂ ਬਹੁਤੇ ਕਿਸਾਨ ਸਰਗਰਮ ਹੋਏ ਨੇ, 40 40 45 45 ਸਮਾਂ ਇਹਨਾਂ ਦਾ ਹੋ ਚੁੱਕਿਆ ਆਗੂਆਂ ਦਾ। ਦੇਖ ਲੈਣ ਕਿੰਨੀਆਂ ਪ੍ਰਾਪਰਟੀਆਂ ਬਣਾਈਆਂ, ਕਿੰਨਾ ਕੁਛ ਕੀਤਾ, ਨਾਲ ਫਿਰ ਖਹਿੜਾ ਇਹਨਾਂ ਦਾ ਵੀ ਪਿਆ, ਜਿਹੜੇ ਸਾਰੇ ਦੇਸ਼ ਨੂੰ ਲੁੱਟ ਕੇ ਤੁਸੀਂ ਵੇਚਤਾ, ਜਿਹਦੇ ਵਿੱਚ ਮੈਂ ਕਹੂੰ 75 ਸਾਲਾਂ ਦੇ ਵਿੱਚ ਤੁਸੀਂ ਜਿਹੜਾ ਸਰਕਾਰ ਨੇ ਰੋਡ ਬਣਾਉਣਾ ਹੁੰਦਾ, ਸਕੂਲ ਬਣਾਉਣਾ ਹੁੰਦਾ, ਕੋਈ ਹੋਰ ਹਸਪਤਾਲ ਬਣਾਉਣੇ ਹੁੰਦੇ, ਤੁਸੀਂ ਤਾਂ ਸਾਰੇ ਵੇਚਤੇ। ਉਹ ਵੇਚ ਕੇ ਜਿਹੜਾ ਪੈਸਾ ਹੈ, ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਕਿਸਾਨਾਂ ਨੇ ਫ੍ਰੀ ਦਿੱਤੀਆਂ ਹੋਈਆਂ ਸਰਕਾਰ ਨੂੰ, ਚਾਹੇ ਮੰਡੀਕਰਨ ਬੋਰਡ ਨੂੰ ਜ਼ਮੀਨ ਦਿੱਤੀ, ਚਾਹੇ ਅਸੀਂ ਗ੍ਰਿਡਾਂ ਨੂੰ ਦਿੱਤੀ, ਫ੍ਰੀ ਦਿੱਤੀ ਮਤੇ ਪਾ ਕੇ, ਤੁਸੀਂ ਤਾਂ ਵੇਚ ਰਹੇ ਹੋ ਅਰਬਾਂ ਰੁਪਈਆ। ਆਹ ਜਿਹੜੇ ਦਰਖਤਾਂ ਤੇ ਜਿਹੜੇ ਹੁਣ ਸਾਡੇ ਤੇ ਸਵਾਲ ਉੱਠਦਾ ਵੀ ਕਿਸਾਨ ਵਾਤਾਵਰਨ ਖਰਾਬ ਕਰ ਰਹੇ ਨੇ, ਸਾਡਾ ਤਾਂ ਸਿਰਫ 2% ਆਇਆ, ਤਾਂ ਜਿਹੜੇ 51% ਵਾਤਾਵਰਨ ਇੱਥੇ ਪੰਜਾਬ 'ਚ ਖਰਾਬ ਕਰਦੇ ਆ, ਜਿਹਤੋਂ ਤੁਸੀਂ ਪੈਸੇ ਲੈਂਦੇ ਹੋ, ਜਿਹੜੇ ਤੁਹਾਡੇ ਹਿੱਸੇਦਾਰ ਆ, ਉਹਨਾਂ ਤੇ ਕਾਰਵਾਈ ਕੌਣ ਕਰੂਗਾ? ਇਹ ਵਧੀਆ ਕੰਮ ਕੀਤਾ ਮੈਨੂੰ ਲੱਗਦਾ ਜਿਹੜਾ ਬਿੱਟੂ ਨੇ ਸਵਾਲ ਕੀਤਾ ਕਿਸਾਨਾਂ ਤੇ। ਤਾਂ ਅਗਲਾ ਕਹਿੰਦਾ ਨਾ ਕਿ ਤੋਲਣ 'ਚ ਤਾਂ ਬਰਾਬਰ ਹੀ ਆਉਣਾ, ਜਦੋਂ ਤੱਕੜੀ ਚੱਕ ਲਈ ਤਾਂ ਤੱਕੜੀ ਚੱਕਣੀ ਚਾਹੀਦੀ ਹੈ। ਅਸੀਂ ਤਾਂ ਕਹਿੰਦੇ ਵੀ ਸਮੁੱਚੀ ਜਿਹੜੀ ਲੁੱਟ ਕਿਸਾਨਾਂ ਦੀ ਹੋਈ ਹੈ ਉਹਦੀ ਵੀ, ਤੇ ਜੇ ਕਿਸੇ ਨੇ ਕੀਤੀ ਹੈ ਉਹਦੀ ਵੀ ਜਾਂਚ ਹੋਣੀ।
ਤੇ ਲੀਡਰਾਂ ਦੀ ਨਹੀਂ ਕਰਨੀ ਚਾਹੀਦੀ, ਜੋ ਇੱਕ ਪਲਾਨ ਆ ਜਾਂਦਾ ਹੈਗਾ ਤੇ ਉਹਦੀ ਤਕਰੀਬਨ ਪ੍ਰਾਪਰਟੀ ਵੱਧ ਜਾਂਦੀ ਹੈਗੀ।
ਮੈਂ ਇਹੀ ਕਹਿਣ ਲੱਗਾ ਸੀ ਨਾ ਵੀ ਜਦੋਂ ਤੋਂ ਐਮਐਲਏ ਬਣਿਆ, ਮੰਤਰੀ ਬਣਿਆ, ਮੁੱਖ ਮੰਤਰੀ ਬਣਿਆ, ਇਹਨਾਂ ਦੀ ਪੜਤਾਲ ਕੌਣ ਪੁੱਛੂਗਾ? ਅਸੀਂ ਪੁੱਛਾਂਗੇ ਨਾ। ਤੇ ਜਦੋਂ ਕਿਸਾਨ ਜਾ ਕੇ ਜਦੋਂ ਇਲੈਕਸ਼ਨ ਹੁੰਦੇ ਨੇ, ਉਹ ਤਾਂ ਮਿਲਦੇ ਨਹੀਂ, ਇੱਕ ਇਹਨਾਂ ਦੀ ਮਜਬੂਰੀ ਹੈ ਇਲੈਕਸ਼ਨਾਂ ਦੇ ਵਿੱਚ। ਜਦੋਂ ਪਿੰਡਾਂ ਦੇ ਵਿੱਚ ਆਉਂਦੇ ਨੇ ਸਾਡੇ ਕਿਸਾਨ, ਇਹਨਾਂ ਨੂੰ ਸਵਾਲ ਪੁੱਛਦੇ ਆ, ਫਿਰ ਬਹੁਤ ਰੜਕਦੇ ਨੇ ਵੀ ਆਹ ਜਿਹੜੇ 400-500 ਕਿਸਾਨ ਬੈਠੇ ਨੇ, ਆ ਸਾਡੀਆਂ ਭੈਣਾਂ ਬੈਠੀਆਂ, ਇਹ ਨਹੀਂ ਬੋਲਦੀਆਂ। ਇਹ ਤਾਂ ਇਹ ਦੇਖਦੇ ਨੇ ਵੀ ਅਸੀਂ ਇਹਨਾਂ ਤੇ ਤਾਂ ਸਾਡੀ ਛਤਰੀ ਹੈ, ਇਹਨਾਂ ਨੂੰ ਤਾਂ ਦਬਾਇਆ ਹੋਇਆ। ਜੇ ਦੋ ਚਾਰ ਉਸ ਇਕੱਠ ਦੇ ਵਿੱਚੋਂ ਕੋਈ ਸਵਾਲ ਕਰਦੇ ਨੇ, ਫਿਰ ਇਹਨੂੰ ਰੜਕਦੇ ਨੇ, ਫਿਰ ਇਹ ਕਹਿੰਦੇ ਵੀ ਇਹ ਤਾਂ ਕਿਸਾਨ ਜਥੇਬੰਦੀ ਨੇ ਭੇਜੇ ਹੋਏ ਨੇ। ਅਸਲ ਦੇ ਵਿੱਚ ਉਹ ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਦੁਹਰਾਉਂਦੇ ਆ।
ਕਿ ਆਹ ਤੁਹਾਡੀਆਂ ਗੱਲਾਂ ਕਹੀਆਂ, ਤੁਸੀਂ ਲੋਕਾਂ ਨਾਲ ਵਾਅਦਾ ਕੀਤਾ, ਹੁਣ ਇਹ ਤੋਂ ਪਿੱਛੇ ਹਟ ਰਹੇ ਹੋ। ਆ ਹੁਣ ਮੰਨ ਲਓ ਮੁੱਖ ਮੰਤਰੀ ਹੈ ਭਗਵੰਤ ਮਾਨ, ਜਿੰਨੀਆਂ ਉਹਨੇ ਆਪ ਮੰਨਿਆ ਉਹ ਗਿੱਦੜਬਾਹੇ ਦੇ ਵਿੱਚ ਵੀ ਮੈਂ ਝੰਡਾ ਉਹੀ ਆ, ਡੰਡਾ ਹੀ ਬਦਲਿਆ। ਅੱਗੇ ਮੈਂ ਲੋਕਾਂ ਨੂੰ ਸਵਾਲ ਚੱਕਦਾ ਸੀ, ਹੁਣ ਮੈਂ ਲਾਗੂ ਕਰਦਾ। ਇਹਦਾ ਮਤਲਬ ਜਿਹੜਾ ਮੁੱਖ ਮੰਤਰੀ ਹੈ ਸਾਰਾ ਕੁਝ ਜਾਣਦਾ ਹੈ। ਤੁਸੀਂ ਕੰਬਾਈਨਾਂ ਤੇ ਚੜ੍ਹ ਚੜ੍ਹ ਕਿਸਾਨਾਂ ਦੀਆਂ ਵੀਡੀਓ ਬਣਾਈਆਂ, ਮੰਡੀਆਂ ਦੇ ਵਿੱਚ ਗਏ, ਸਾਡੇ ਧਰਨੇ ਤੇ ਜਿਹੜੇ ਚੀਮਾ ਮੰਡੀ ਧਰਨੇ ਚੱਲੇ ਉਹਦੇ ਵਿੱਚ ਸਾਰੇ ਇਹ ਜਿਹੜੇ ਹੁਣ ਮੰਤਰੀ ਬਣੇ ਹੋਏ ਆ ਸਾਰੇ ਉੱਥੇ ਲਗਾਤਾਰ ਬੈਠਦੇ ਰਹੇ ਆ। ਅੱਜ ਭਾਈ ਤੁਹਾਡੇ ਕੋਲ ਸਰਕਾਰ ਹੈ ਤਾਂ ਕਿਉਂ ਕਿਸਾਨ ਅੱਜ ਰੋਡਾਂ ਤੇ ਬੈਠੇ ਨੇ? ਅੱਜ ਕਿਉਂ ਕਿਸਾਨਾਂ ਤੇ ਪਰਚੇ ਹੋ ਰਹੇ ਪਰਾਲੀ ਵਾਲੇ? ਅੱਜ ਤੂੰ ਮੁੱਖ ਮੰਤਰੀ ਹੈ, ਫਿਰ ਕਾਨੂੰਨ ਤੇਰਾ ਇੱਧਰ ਨਹੀਂ ਚੱਲ ਰਿਹਾ। ਅਸਲ ਦੇ ਵਿੱਚ ਦਿੱਲੀ ਵਾਲਿਆਂ ਮੂਹਰੇ ਗੋਡੇ ਟੇਕ ਚੁੱਕੀ ਹੈ ਪੰਜਾਬ ਸਰਕਾਰ।
ਬਿੱਟੂ ਦਾ ਕਹਿਣਾ ਹੈਗਾ, ਕਹਿੰਦੇ ਜਿਹੜੇ ਇਹ ਕਿਸਾਨ ਹੈਗੇ ਉਹ ਤਾਂ ਸਾਡੇ ਨਾਲ ਆ ਸਾਰੇ, ਜਿਹੜੇ ਇਹ ਬੈਠੇ ਹੈਗੇ ਇਹ ਤਾਂ ਆੜ੍ਹਤੀਏ ਜਾਂ ਸ਼ੈਲਰ ਮਾਲਕ ਹੈਗੇ, ਇਹ ਕਿਸਾਨ ਨਹੀਂ ਗੇ।
ਦੇਖੋ, ਮੈਂ ਜਿਹੜੀ ਸਵਾਲ ਉਹਨੇ ਬਿੱਟੂ ਨੇ ਕੀਤਾ ਨਾ, ਮੈਂ ਇਹਦਾ ਇਤਿਹਾਸ ਸਾਡੀ ਜਥੇਬੰਦੀ ਦਾ ਕਹਿ ਸਕਦਾ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦਾ, ਪੂਰੇ ਪੰਜਾਬ 'ਚ, ਪੂਰੇ ਜਿਹੜੀਆਂ ਸਾਡੇ ਸਟੇਟਾਂ ਦੇ ਵਿੱਚ ਵੀ ਸਾਡੇ ਕਿਸਾਨ ਲੱਗੇ। ਸਾਡਾ ਨਾ ਕੋਈ ਆੜ੍ਹਤੀਆ, ਨਾ ਸਾਡੇ ਨਾਲ ਕੋਈ ਸੈਲਰ ਵਾਲਾ, ਨਾ ਸਾਡੇ ਨਾਲ ਕੋਈ ਪੈਟਰੋਲ ਪੰਪ ਵਾਲਾ, ਨਾ ਸਾਡੇ ਕੋਲ। ਅਸੀਂ ਤਾਂ ਮਤਾ ਪਾਇਆ ਹੋਇਆ ਸਾਡੀ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦਾ ਕਿ ਸਾਡੇ ਵਰਕਰ ਕਿਸੇ ਤੋਂ ਫੰਡ ਵੀ ਨਹੀਂ ਲੈਂਦੇ, ਚਾਹੇ ਕੋਈ ਆੜ੍ਹਤੀਆ, ਚਾਹੇ ਕੋਈ ਪਟਵਾਰੀ ਹੈ। ਸਾਡੀ ਵਰਕਰ ਜੇ ਕੋਈ ਜਥੇਬੰਦੀ ਦਾ ਇਹਨਾਂ ਨੁਮਾਇੰਦਿਆਂ ਤੋਂ ਜਿਹਦੇ ਨਾਲ ਕਿਸਾਨਾਂ ਨਾਲ ਟਕਰਾਅ ਹੈ, ਜਿਹੜੇ ਕਿਸਾਨਾਂ ਨੂੰ ਲੁੱਟਦੇ ਆ, ਚਾਹੇ ਕੀੜੇ ਮਾਰ ਦਵਾਈਆਂ ਵਾਲੇ ਹੋਣ, ਚਾਹੇ ਆੜ੍ਹਤੀ ਹੋਣ, ਚਾਹੇ ਸੈਲਰ ਵਾਲੇ ਹੋਣ, ਚਾਹੇ ਬੱਸਾਂ ਵਾਲੇ ਹੋਣ, ਚਾਹੇ ਟਰੱਕਾਂ ਵਾਲੇ, ਅਸੀਂ ਨਹੀਂ ਕਿਸੇ ਤੋਂ ਫੰਡ ਲੈਂਦੇ। ਅਸੀਂ ਜਿਹਦੀ ਨੁਮਾਇੰਦਗੀ ਕਰਦੇ ਆ, ਜਿਹੜੇ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਆ, ਅਸੀਂ ਉਹਨਾਂ ਤੋਂ ਫੰਡ ਲੈਂਦੇ। ਉਹ ਸਾਨੂੰ ਕਹਿਣ ਕਿ ਖਾ ਗਏ ਇਹ ਜੀ, ਲੜਦੇ ਨਹੀਂ, ਇਹ ਸਾਰਾ ਨਹੀਂ ਕੁਛ ਕਰਦੇ, ਇਹ ਸਾਡਾ ਪਰਿਵਾਰ ਆ। ਪਰ ਉਹ ਕੌਣ ਨੇ? ਅਸੀਂ ਤਾਂ ਮਤੇ ਪਾਏ ਹੋਏ। ਚੰਗੀ ਗੱਲ ਹੈ ਕਿ ਉਹਨਾਂ ਨੇ ਇਹ ਇਸ਼ੂ ਛੇੜਿਆ। ਜਿਹੜੇ ਬੰਦੇ ਅੱਜ ਸੈਲਰ ਮਾਲਕ ਨੇ, ਜਿਹੜੇ ਅੱਜ ਆੜ੍ਹਤੀਏ ਨੇ, ਜੇ ਉਹ ਕਿਸਾਨਾਂ ਦੇ ਲੀਡਰ ਹੈ ਤਾਂ ਇਹ ਸਾਡੇ ਤਾਂ ਯਾਦ ਹੈ। ਅਸੀਂ ਤਾਂ ਜਦੋਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚੋਂ ਸਾਡੇ ਕੁਝ ਬੰਦੇ ਕੱਢੇ ਆ, ਜਿਹਦੇ ਵਿੱਚ ਭੁਪਿੰਦਰ ਮਾਨ ਸੀਗਾ, ਭੁਪਿੰਦਰ ਮਾਨ ਨੇ ਕਿਹਾ ਵੀ ਮੈਂ ਆੜ੍ਹਤੀਆਂ ਦਾ ਪ੍ਰਧਾਨ ਵੀ ਰਹੂੰਗਾ, ਮੈਂ ਦੁਕਾਨਦਾਰਾਂ ਦਾ ਵੀ ਰਹੂੰਗਾ, ਮੈਂ ਕਿਸਾਨਾਂ ਦਾ ਵੀ ਰਹੂੰਗਾ। ਅਸੀਂ ਤਾਂ ਬਾਹਰ ਕੱਢਿਆ। ਜਿਹੜੇ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜੇ ਬਾਹਰ ਗਏ ਨੇ, ਅਸੀਂ ਤਾਂ ਸ਼ੁਰੂ ਤੋਂ ਇਸ ਮੰਗ ਦੇ ਹੱਕ 'ਚ ਰਹੇ ਹਾਂ ਕਿ ਕਿਸਾਨਾਂ ਦਾ ਲੀਡਰ ਕਿਸਾਨ ਖੇਤੀ ਕਰਦਾ ਹੋਵੇ, ਕਿਸਾਨਾਂ ਦਾ ਨੁਮਾਇੰਦਾ ਹੋਵੇ। ਜੇ ਕੋਈ ਹੋਰ ਸਾਈਡ ਬਿਜ਼ਨਸ ਕਰਦਾ, ਉਹ ਕਿਸਾਨਾਂ ਦਾ ਲੀਡਰ ਹੋ ਹੀ ਨਹੀਂ ਸਕਦਾ।
ਬਿੱਟੂ ਨੇ ਕਿਹਾ, ਕਹਿੰਦਾ ਵੀ ਜਿਹੜੇ ਕਿਸਾਨ ਸੀਗੇ, ਕਿਸਾਨ ਲੀਡਰ ਹੈਗੇ, ਇਹਨਾਂ ਨੇ ਤਾਂ ਜਿਹੜੀਆਂ ਖਾਦ ਵਾਲੀਆਂ ਗੱਡੀਆਂ ਆਉਂਦੀਆਂ ਸੀ ਉਹ ਵੀ ਲੁੱਟ ਲਈਆਂ ਜੀ। ਕੋਈ ਲੁੱਟੀ ਗਈ ਹੈ ਕਿਤੇ ਗੱਡੀ?
ਵੇਖੋ, ਇਹ ਕੱਲਾ ਬਿੱਟੂ ਨਹੀਂ ਕਹਿੰਦਾ ਇਸ ਵਾਸਤੇ ਰੇਹ ਵਾਲੇ ਮਸਲੇ ਤੇ। ਸਾਡੀ ਪੰਜਾਬ ਸਰਕਾਰ ਨਾਲ ਮੰਗ ਹੋਈ, ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਉਸ ਮੀਟਿੰਗਾਂ ਦੇ ਵਿੱਚ ਵੀ ਉਹਨਾਂ ਦਾ ਇਹੀ ਸਵਾਲ ਹੈ ਜੀ, ਕਿਸਾਨ ਤਾਂ ਗੱਡੀਆਂ ਰੋਕ ਲੈਂਦੇ ਆ। ਅਸੀਂ ਆਖਿਆ ਵੀ ਕਦੋਂ ਰੋਕੀਆਂ? ਸਾਨੂੰ ਕੋਈ ਡਿਟੇਲ, ਸਾਨੂੰ ਸਮਾਂ, ਕਦੋਂ ਸਪੈਸ਼ਲਾਂ ਲਾਈਆਂ ਤੁਸੀਂ, ਕਦੋਂ ਰੋਕਿਆ ਕਿਸਾਨਾਂ ਨੇ? ਥੋੜ ਇਹਨਾਂ ਦੀ ਪੂਰੀ ਨਹੀਂ ਹੋ ਸਕਦੀ, ਸਬਸਿਡੀ ਘਟਾਤੀ ਹੈ, ਕੋਟਾ ਹੈ ਨਹੀਂ।
ਜੇ ਹੁਣ ਪੱਲੇ ਕੁਛ ਹੈ ਨਹੀਂ ਤਾਂ ਇਹਨੂੰ ਰੋਕਣ ਵਾਸਤੇ ਕਿਸਾਨ ਇਹ ਕਰ ਰਹੇ ਨੇ, ਜਿਹੜੀ ਇਹਦੀ ਮਾੜੀ ਮੋਟੀ ਚੱਲ ਰਹੀ ਹੈ, ਇੱਕ ਦੂਜੇ ਨੂੰ ਇੱਧਰ ਭੇਜਤਾ, ਇੱਕ ਇੱਧਰ ਭੇਜਤਾ, ਜਿਹੜੇ ਇਹਨਾਂ ਦਾ ਸਿਆਸੀ ਦਬਾਅ, ਚਾਹੇ ਉਹ ਬਰਨਾਲੇ ਦੇ ਵਿੱਚ ਦਾ ਹੋਵੇ, ਚਾਹੇ ਉਹ ਇੱਧਰ ਆਪਣਾ ਗਿੱਦੜਬਾਹੇ ਵਿੱਚ ਆਵੇ, ਚਾਹੇ ਉੱਧਰ ਸਾਡਾ ਦੂਜੇ ਸਟੇਟ ਜ਼ਿਲ੍ਹਿਆਂ ਦੇ ਵਿੱਚ ਹੋਵੇ, ਉਹ ਸਾਰੀਆਂ ਗੱਲਾਂ ਤੇ ਜਦੋਂ ਇੱਕ ਪਾਸੇ ਕਿਸਾਨ ਬੈਠਾ ਹੈ, ਇੱਕ ਪਾਸੇ ਕਿਸਾਨਾਂ ਕੋਲ ਟਰੱਕ ਜਾ ਰਹੇ ਨੇ, ਕੋਆਪਰੇਟ ਸੁਸਾਇਟੀਆਂ ਨੂੰ ਜਾ ਰਹੀ, ਦੁਕਾਨਾਂ ਤੇ ਜਾ ਰਹੀ ਹੈ, ਦੁਕਾਨਾਂ ਵਾਲੇ ਦਵਾਈਆਂ ਦੇ ਰਹੇ ਨੇ, ਉਹਨਾਂ ਦੇ ਵਿੱਚੋਂ ਕਦੇ ਵੀ ਜਿਹੜੀ ਲੁੱਟਣ ਵਾਲੀ ਗੱਲ ਹੈ, ਸਾਡਾ ਆਗੂ, ਸਾਡਾ ਵਰਕਰ ਕਦੇ ਵੀ ਇਹ ਜਿਹਾ ਕੁਛ ਨਹੀਂ ਕਰੂਗਾ। ਆਵਾਜ਼ ਉਠਾਊਗਾ, ਆਵਾਜ਼ ਉਠਾ ਕੇ ਇਹਨਾਂ ਪ੍ਰਸ਼ਾਸਨ ਤੋਂ ਹੀ ਉਹ ਲਾਗੂ ਕਰਵਾਊਗਾ। ਕਰਵਾਈਆਂ ਬਹੁਤ ਥਾਈਂ। ਇਹ ਇਹਨਾਂ ਦਾ ਬਿਆਨਬਾਜ਼ੀ, ਇਹ ਕਹਿਣਾ ਕਿ ਕਿਸਾਨ ਲੁੱਟਦੇ ਨੇ, ਅਸਲ ਤੇ ਲੁੱਟਣ ਵਾਲੇ ਤਾਂ ਤੁਸੀਂ ਹੋ, ਚਿਹਰਾ ਤੁਹਾਡਾ ਦਿਸ ਨਹੀਂ ਰਿਹਾ ਲੋਕਾਂ ਨੂੰ ਕਿ ਆਮ ਜਿਹੜੇ ਚੋਰਾਂ ਮੰਗਰ ਭੱਜੇ ਫਿਰਦੇ ਆ ਵੀ ਚੋਰ ਫੜੀਏ, ਚੋਰ ਫੜੀਏ, ਤੇ ਖੁਦ ਚੋਰ ਤਾਂ ਆਪ ਨੇ।
ਹੁਣ ਬਿੱਟੂ ਦਾ ਕਹਿਣਾ ਹੈਗਾ, ਕਹਿੰਦੇ ਵੀ ਜਿਮਨੀ ਚੋਣਾਂ ਤੋਂ ਬਾਅਦ ਜਾਂਚ ਕਰਵਾਈ ਜਾਵੇ। ਤੁਸੀਂ ਜਾਂਚ ਕਰਵਾਉਣ ਲਈ ਜਾਂ ਲੀਡਰਾਂ ਦੀ ਜਾਂਚ ਕਰਵਾਉਣ ਲਈ ਤਿਆਰ ਹੋ?
ਮੈਂ ਤਾਂ ਕਹਿੰਦਾ ਪੱਖ ਬਰਾਬਰ ਹੋਵੇ ਨਾ, ਖੁਦ ਪਹਿਲਾਂ ਉਹ ਆਪ ਤੇ ਹੀ ਦੇਖੇ ਵੀ ਤੂੰ ਭਾਈ ਤੇਰੀ ਉਮਰ ਹਜੇ ਛੋਟੀ ਹੈ, ਤੇਰੇ ਦਾਦੇ ਤੋਂ ਲੈ ਕੇ ਚੱਕ ਲੈ, ਦਾਦੇ ਤੋਂ ਵੇਲੇ ਤੋਂ 84 ਦੇ ਵਿੱਚ ਅਸੀਂ ਆਏ ਹਾਂ ਜਥੇਬੰਦੀਆਂ ਦੇ ਵਿੱਚ, ਜਿਹੜੇ ਪੁਰਾਣੇ ਆਗੂ ਹੈ, ਕੋਈ 80 ਤੋਂ ਚੱਲਿਆ, ਕੋਈ 81 ਤੋਂ ਚੱਲਿਆ, ਸਭ ਦੀਆਂ ਜਾਂਚਾਂ ਹੋਣੀਆਂ ਚਾਹੀਦੀਆਂ। ਕਿਉਂ ਲੁਕਣੇ, ਕਿਉਂ ਜੇ ਕਿਸਾਨਾਂ ਵੱਲੋਂ ਲੁੱਟ ਹੈ ਤਾਂ ਕਿਉਂ ਕੀਤੀ, ਉਹ ਕਿਉਂ ਬਖਸ਼ਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ। ਅਸੀਂ ਤਾਂ ਕਹਿੰਦੇ ਹਾਂ ਬਰਾਬਰ ਜਿਹੜੀ ਲੋਕਾਂ ਦਾ ਮਾਲ ਲੁੱਟਿਆ, ਜਿਹੜੇ ਮਜ਼ਦੂਰਾਂ ਦਾ ਮਾਲ ਲੁੱਟਿਆ, ਉਹਨਾਂ ਦੀ ਪਰਖ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਜਾਂਚ ਹੋ ਕੇ ਛੱਡਣੀ ਨਹੀਂ ਚਾਹੀਦੀ। ਮੈਨੂੰ ਲੱਗਦਾ ਵੀ ਛੱਡਣੀ ਨਹੀਂ ਚਾਹੀਦੀ, ਉਹਨਾਂ ਤੇ ਕਾਰਵਾਈ ਕਰਕੇ ਲੋਕਾਂ ਦੇ ਸਾਹਮਣੇ ਨੰਗਾ ਲਿਆਉਣਾ ਚਾਹੀਦਾ। ਤਾਂ ਇਹੀ ਤਾਂ ਲੋਕਾਂ ਦੀ ਮੰਗ ਹੈ ਕਿ ਸਿਆਸੀ ਲੋਕਾਂ ਨੇ ਸਾਨੂੰ ਲੁੱਟ ਲਿਆ, ਮਾਰ ਲਿਆ ਤੇ ਪਤਾ ਵੀ ਨਹੀਂ ਲੱਗਣ ਦਿੱਤਾ। ਇਹ ਤਾਂ ਇਸ਼ੂ ਉਹਨੇ ਉਠਾਇਆ, ਆਪਦੇ ਪੈਰੀਂ ਕਹਿੰਦੇ ਹੁੰਦੇ ਨਾ, ਆਪ ਕੁਹਾੜਾ ਮਾਰਿਆ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਅਸੀਂ ਤਾਂ ਮੰਗ ਕਰਦੇ ਹਾਂ।